ਅੱਜ ਸੇਵਾ ਭਾਰਤੀ ਨੇ ਆਪਣੇ ਉਸ ਬਹੁਤ ਹੀ ਪਿਆਰੇ, ਪਰਮ ਪਿਆਰੇ ਫਾਊਂਡਰ ਮੈਂਬਰ ਸ਼੍ਰੀ ਕੌਸ਼ਲ ਭਾਟੀਆ ਦੀ ਯਾਦ ਵਿੱਚ ਇਹ ਸ਼ੋਕ ਸਭਾ ਕੀਤੀ ਹੈ। ਤਾਂ ਨਹੀਂ ਪੂਰੀ ਕਰ ਸਕਦੇ, ਪਰ ਪੂਰੀ ਸੇਵਾ ਭਾਰਤੀ, ਪੂਰਾ ਗੜ੍ਹਸ਼ੰਕਰ, ਨੀਰਜ ਜੀ, ਤੁਹਾਡੇ ਪਰਿਵਾਰ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਉਹ ਕਦੀ ਆਣਾ ਜਾਣਾ ਵੀ ਰੱਖੋ ਔਰ ਇਹ ਤੁਹਾਡਾ ਪਰਿਵਾਰ ਹੈ ਆਪਣਾ। ਇਸੇ ਕਰਕੇ ਅੱਜ ਇਹ ਸ਼ੋਕ ਸਭਾ ਦਾ ਆਯੋਜਨ ਜਿਹੜਾ ਹੈ ਉਹ ਕੀਤਾ ਗਿਆ। ਸਮੇਂ ਭੂਰਭੁਵः ਸਵः ਤਤਸਵਿਤੁਰਵਰੇਣ్ୟੰ ਭਰਗੋ ਦੇਵਸਯ ਧੀਮਹਿ धियो यो ਨः ਪ੍ਰਚੋਦਯਾत्। ਓਮ ਭੂਰਭੁਵः ਸਵः ਤਤਸਵਿਤੁਰਵਰੇਣ్ୟੰ ਭਰਗੋ ਦੇਵਸਯ ਧੀਮਹਿ धियो यो ਨः ਪ੍ਰਚੋਦਯਾत्। ਓਮ ਸ਼ਾਂਤੀ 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 ਓਮ।
सबका आभार व्यक्त करना चाहूँगा, जो कि आपने इतना समय निकाल करके मेरे पिताश्री के श्रद्धांजलि में समारोह में शामिल होकर के अपना कीमती समय दिया। ये सब हम जानते हैं और आप सब लोगों को विदित है कि वो सब हमारे बीच में अभी नहीं होते हुए भी उनकी प्रेजेंस को हम कभी भुला नहीं पाएंगे। मार्गदर्शक रहे हैं, पूरे हमारे परिवार में तो रहे ही रहे हैं, लेकिन मेरे हिसाब से अपने इस एरिया में भी उन्होंने आलमोस्ट जहाँ तक हो सके पूरा अपना सहयोग और मार्गदर्शन का काम किया है। मैं ज़्यादा, मेरे पास शब्द तो नहीं है, लेकिन मैं आप सब लोगों का एक बार फिर आभार व्यक्त करके यहाँ पर मैं अपने विश्राम देता हूँ। धन्यवाद।
बिछड़े कुछ इस अदा से कि रुत ही बदल गई, एक शख्स सारे शहर को वीरान कर गया।
कलम से कहा, आपके सम्मान में कुछ लिखें। सजदा करके वो बोली, मुझे मेरी औकात में रहने दो।
ਸੇਵਾ ਭਾਰਤੀ ਗੜ੍ਹਸ਼ੰਕਰ ਤੋਂ ਫਾਊਂਡਰ ਮੈਂਬਰ ਕੌਸ਼ਲ ਭਾਟੀਆ ਜੀ ਦੇ ਅਕਾਲ ਚਲਾਣਾ ਉਪਰੰਤ ਉਹਨਾਂ ਦੀ ਯਾਦ ਵਿੱਚ ਅੱਜ ਇੱਕ ਸ਼ੋਕ ਸਭਾ ਰੱਖੀ ਗਈ ਹੈ ਤੇ ਇਸ ਸੰਬੰਧੀ ਪ੍ਰੋਗਰਾਮ ਦੀ ਤੇ ਕੌਸ਼ਲ ਭਾਟੀਆ ਦੇ ਜੀਵਨ ਬਾਰੇ ਜੋ ਮੌਜੂਦਾ ਸੇਵਾ ਭਾਰਤੀ ਦੇ ਕੈਸ਼ੀਅਰ ਨੇ ਗੁਪਤਾ ਜੀ ਸਾਡੇ ਨਾਲ ਨੇ, ਉਹਨਾਂ ਤੋਂ ਜਾਣਕਾਰੀ ਪੂਰੀ ਪ੍ਰਾਪਤ ਕਰਦੇ ਆ ਤੇ ਉਹਨਾਂ ਦੀ ਜੀਵਨ ਤੇ ਇੱਕ ਸੰਖੇਪ ਝਾਤ ਆਪਣੇ ਕੌਸ਼ਲ ਭਾਟੀਆ ਜੀ ਬਾਰੇ ਜੀ, ਗੁਪਤਾ ਜੀ।
ਕੌਸ਼ਲ ਭਾਟੀਆ ਜੀ ਇੱਕ ਕਰਮਠ ਕਾਰਜਕਰਤਾ ਸਨ ਸੇਵਾ ਭਾਰਤੀ ਦੇ, ਜਿਹੜੇ ਕਿ ਫਾਊਂਡਰ ਮੈਂਬਰ ਵੀ ਸੀਗੇ, ਜਿਹਨਾਂ ਦਾ ਸੇਵਾ ਭਾਰਤੀ ਨੂੰ ਬਹੁਤ ਅਨਮੋਲ ਯੋਗਦਾਨ ਜਿਹੜਾ ਅੱਜ ਤੱਕ ਪ੍ਰਾਪਤ ਰਿਹਾ। ਉਹ ਸੇਵਾ ਭਾਰਤੀ ਹਰ ਕੰਮ ਦੇ ਵਿੱਚ ਬੜੇ ਅਗਰਣੀ ਔਰ ਮੋਹਰੇ ਹੋ ਕੇ ਕੰਮ ਕਰਨੇ ਵਾਲੇ ਸ਼ਖਸ ਸੀਗੇ।
ਗੱਲ ਜਿਸ ਤਰ੍ਹਾਂ ਕੀਤੀ ਜਾਂਦੀ ਕਿ ਜਦੋਂ ਉਹ ਆਪਣੀ ਟੀਚਿੰਗ ਲਾਈਨ ਪ੍ਰੋਫੈਸ਼ਨ ਸੀ, ਮੈਥਮੈਟਿਕਸ ਦੇ ਟੀਚਰ ਸੀ ਭਾਟੀਆ ਜੀ, ਤੇ ਉਹ ਡਿਊਰਿੰਗ ਜਦੋਂ ਜੌਬ ਸੀ ਉਹ ਟਿਊਸ਼ਨ ਵੀ ਪੜ੍ਹਾਉਂਦੇ ਸੀ ਤੇ ਪਤਾ ਕਿ ਕਦੀ ਉਹਨਾਂ ਨੇ ਕਦੀ ਫੀਸ ਨਹੀਂ ਕਿਸੇ ਬੱਚੇ ਕੋਲ, ਉਹਦੇ ਬਾਰੇ ਥੋੜ੍ਹਾ ਚਾਨਣਾ ਪਾਉਂਗੇ?
ਕੌਸ਼ਲ ਭਾਟੀਆ ਜੀ ਜਿਹੜੇ ਆ ਮੈਥ ਦੇ ਟੀਚਰ ਸੀਗੇ ਔਰ ਉਹਨਾਂ ਨੇ ਜਿਹੜੇ ਕੋਈ ਬੱਚੇ ਪੜ੍ਹਾਈ ਦੇ ਵਿੱਚ ਕਮਜ਼ੋਰ ਹੁੰਦੇ ਸੀ, ਉਹਨਾਂ ਨੂੰ ਟਿਊਸ਼ਨ ਦੇ ਤੌਰ ਤੇ ਪੜ੍ਹਾਉਂਦੇ ਔਰ ਇੱਕ ਸਿੰਗਲ ਪੈਸਾ ਵੀ ਉਹਨਾਂ ਨੇ ਕਦੀ ਕਿਸੇ ਕੋਲ ਲਿਆ ਨਹੀਂ ਸਰ।
ਮੰਨ ਲਓ ਜਿੰਨਾ ਚਿਰ ਵੀ ਉਹਨਾਂ ਨੇ ਪੜ੍ਹਾਇਆ, ਕਦੀ
ਜਿੰਨੇ ਕਿਸੇ ਕੋਲ ਉਹਨੇ 5 ਪੈਸੇ ਦਾ ਕੋਈ ਜੋ ਪੈਸੇ ਦਾ ਮਾਇਆ ਵੀ ਯੋਗਦਾਨ ਨਹੀਂ ਲਿਆ। ਫ੍ਰੀ ਸਿੱਖਿਆ ਦਾ ਹੀ ਦਾਨ ਦਿੱਤਾ।
ਤੇ ਸੇਵਾ ਭਾਰਤੀ ਦੇ ਸਾਰੇ ਮੈਂਬਰ ਉਹਨਾਂ ਦੇ ਯੋਗਦਾਨ ਨੂੰ ਕਿਸ ਤਰ੍ਹਾਂ ਦੇਖਦੇ ਨੇ?
ਬਸ ਸੇਵਾ ਭਾਰਤੀ ਦੀ ਬਹੁਤ ਵੱਡੀ ਘਾਟ ਜਿਹੜੀ ਨਹੀਂ ਪੂਰੀ ਹੋ ਸਕਦੀ, ਉਹ ਘਾਟ ਕੌਸ਼ਲ ਭਾਟੀਆ ਛੱਡ ਕੇ ਗਏ ਨੇ ਸਾਡੇ ਲਈ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਗੱਲ ਕਰਨ ਲਈ। ਮੇਰੇ ਨਾਲ ਨੇ ਸੇਵਾ ਭਾਰਤੀ ਗੜ੍ਹਸ਼ੰਕਰ ਤੋਂ ਪ੍ਰਧਾਨ ਰਜਿੰਦਰ ਖੁਰਮੀ ਜੀ। ਰਜਿੰਦਰ ਖੁਰਮੀ ਜੀ, ਅੱਜ ਜਿਹੜਾ ਸ਼ੋਕ ਸਭਾ ਕੀਤੀ ਹੈ ਤੇ ਕੀ ਰੂਪਰੇਖਾ ਸੀ ਜੀ?
ਕੌਸ਼ਲ ਭਾਟੀਆ ਜੀ ਦੇ ਲਈ ਸਾਡੇ ਵਿੱਚ ਅੱਜ ਅਵਿਨਾਸ਼ ਰਾਏ ਖੰਨਾ ਜੀ ਸਪੈਸ਼ਲ ਤੌਰ ਤੇ ਪਹੁੰਚੇ, ਜੋ ਕਿ ਉਹਨਾਂ ਦੇ ਟਾਈਮ ਦੇ ਹੀ ਫਾਊਂਡਰ ਮੈਂਬਰ ਨੇ। ਸਾਨੂੰ ਇਹ ਬਹੁਤ ਹੀ ਯਾਨੀ ਕਿ ਘਾਟਾ ਹੋਇਆ ਉਹਨਾਂ ਦੇ ਜਾਣ ਦੇ ਨਾਲ, ਲੇਕਿਨ ਉਹਨਾਂ ਦੀਆਂ ਅਛਾਈਆਂ ਸਾਡੇ ਨਾਲ ਹਮੇਸ਼ਾ ਰਹਿਣਗੀਆਂ ਤੇ ਸਾਡਾ ਉਹ ਮਾਰਗਦਰਸ਼ਨ ਬਣਨਗੀਆਂ। ਮੈਂ ਵੀ ਉਹਨਾਂ ਦੇ ਕੋਲੋਂ ਬਚਪਨ ਵਿੱਚ ਥੋੜ੍ਹੇ ਦਿਨ ਲਈ ਟਿਊਸ਼ਨ ਜਾਂਦਾ ਰਿਹਾ ਤੇ ਉਹਨਾਂ ਨੇ ਕਿਸੇ ਤਰ੍ਹਾਂ ਦਾ ਵੀ ਕੋਈ ਸਿੰਗਲ ਪੈਸਾ ਜਾਂ ਆਪਣਾ ਕੋਈ ਹੋਰ ਕੰਮ ਇਸ ਦੇ ਉਪਲਕਸ਼ 'ਚ ਕਰਾਉਣ ਲਈ ਕਦੀ ਵੀ ਇੱਛਾ ਨਹੀਂ ਜ਼ਾਹਰ ਕੀਤੀ।
ਮਤਲਬ ਬਤੌਰ ਟੀਚਰ ਔਰ ਬਤੌਰ ਸੇਵਾ ਭਾਰਤੀ ਦੇ ਮੈਂਬਰ ਗੜ੍ਹਸ਼ੰਕਰ ਦੇ ਲੋਕਾਂ ਵਿੱਚ, ਮਨਾਂ ਵਿੱਚ ਕੌਸ਼ਲ ਭਾਟੀਆ ਲਈ ਜੋ ਰਿਸਪੈਕਟ ਆ, ਉਹ ਤੁਸੀਂ ਸੁਣਿਓ। ਕੌਸ਼ਲ ਭਾਟੀਆ ਜੀ ਦੇ ਨਿਮਿਤ ਵਿੱਚ ਰੱਖੀ ਗਈ ਸ਼ੋਕ ਸਭਾ ਵਿੱਚ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਵਿਨੀਤ ਜੀ, ਜੋ ਕਿ ਖੁਦ ਮੈਥਮੈਟਿਕਸ ਟੀਚਰ ਨੇ ਤੇ ਭਾਟੀਆ ਜੀ ਤੇ ਉਹਨਾਂ ਦੇ ਪਰਿਵਾਰ ਨਾਲ ਇਹਨਾਂ ਦੀ ਬਹੁਤ ਜ਼ਿਆਦਾ ਨੇੜਤਾ ਤੇ ਨਜ਼ਦੀਕੀ ਸੰਬੰਧ ਨੇ। ਤੇ ਜਾਣਦੇ ਹਾਂ ਕੌਸ਼ਲ ਭਾਟੀਆ ਦੀ ਸ਼ਖਸੀਅਤ ਬਾਰੇ ਕੁਝ ਸ਼ਬਦ ਵਿਨੀਤ ਜੀ ਦੀ ਨਜ਼ਰ ਤੋਂ।
ਕੌਸ਼ਲ ਭਾਟੀਆ ਜੀ ਇੱਕ ਐਸੀ ਸ਼ਖਸੀਅਤ ਸੀ ਜਿਨ੍ਹਾਂ ਦਾ ਬੱਚਿਆਂ ਨਾਲ ਵਿਸ਼ੇਸ਼ ਤੌਰ ਤੇ ਬਹੁਤ ਪਿਆਰ ਸੀ ਔਰ ਇੰਨੇ ਨੇਕਦਿਲ ਇਨਸਾਨ ਸੀ ਕਿ ਉਹ ਮੈਥਮੈਟਿਕਸ ਦੇ ਟੀਚਰ ਹੋਣ ਦੇ ਨਾਤੇ ਬੱਚਿਆਂ ਨੂੰ ਸਕੂਲ ਤੋਂ ਬਾਅਦ ਫ੍ਰੀ ਆਫ ਕਾਸਟ ਪੜ੍ਹਾਇਆ ਕਰਦੇ ਸਨ। ਮੈਨੂੰ ਅੱਜ ਵੀ ਯਾਦ ਹੈ ਕਿ ਸਨ 1998 ਦੇ ਵਿੱਚ ਜਦੋਂ ਮੈਂ BSc ਕੀਤੀ ਤਾਂ ਉਹਨਾਂ ਨੇ ਮੇਰੇ ਨਾਲ ਸੇਵਾ ਭਾਰਤੀ ਦੇ ਕਾਰਿਆਲੇ ਵਿੱਚ ਹੀ ਗੱਲ ਕੀਤੀ ਕਿ ਅਸੀਂ ਬੱਚਿਆਂ ਦੇ ਲਈ ਕਿਉਂ ਨਾ ਫ੍ਰੀ ਕੋਚਿੰਗ ਸੈਂਟਰ ਖੋਲ੍ਹੀਏ ਤੇ ਸ਼ਿਵ ਮੰਦਿਰ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਉੱਥੇ ਫ੍ਰੀ ਕੋਚਿੰਗ ਸੈਂਟਰ ਖੋਲ੍ਹਿਆ ਗਿਆ। ਮੈਂ ਉਹਨਾਂ ਦੀ ਸਹਾਇਤਾ ਕਰਦਾ ਸੀ ਪੜ੍ਹਾਉਣ ਦੇ ਵਿੱਚ ਤੇ ਬਿਨਾਂ ਕਿਸੇ ਪੈਸਾ ਲਏ, ਬਿਨਾਂ ਕਿਸੇ ਕੋਰਸ ਤੋਂ ਬੱਚਿਆਂ ਨੂੰ ਪੜ੍ਹਾਇਆ ਗਿਆ। ਤੇ ਨਾਲ ਹੀ ਇੰਨੀ ਵਧੀਆ ਸੋਚ ਸੀ ਕਿ ਗਰੀਬ ਨਿਆਣਿਆਂ ਨੂੰ ਕਿਤਾਬਾਂ ਦਿਵਾਉਣ ਦੇ ਲਈ, ਜਿਹੜੇ ਬੱਚੇ ਪੜ੍ਹ ਜਾਂਦੇ ਸੀਗੇ, ਕਲਾਸਾਂ ਪਾਸ ਕਰ ਜਾਂਦੇ ਸੀਗੇ, ਉਹਨਾਂ ਕੋਲੋਂ ਪੁਰਾਣੀਆਂ ਕਿਤਾਬਾਂ ਲੈ ਕੇ ਜਮ੍ਹਾਂ ਕਰਨ ਲਈ ਸ਼੍ਰੀ ਵਿਵੇਕਾਨੰਦ ਬੁੱਕ ਬੈਂਕ ਉੱਥੇ ਬਣਾਇਆ ਗਿਆ ਤੇ ਜਿਹੜੇ ਵਿਦਿਆਰਥੀ ਲੋੜਵੰਦ ਸੀਗੇ, ਉਹਨਾਂ ਨੂੰ ਉਹੀ ਪੁਰਾਣੀਆਂ ਕਿਤਾਬਾਂ ਦੁਬਾਰਾ ਇਸ਼ੂ ਕਰਕੇ ਤੇ ਦਿੱਤੀਆਂ ਜਾਂਦੀਆਂ ਸੀ। ਇੰਨੀ ਵਧੀਆ ਸ਼ਖਸੀਅਤ ਸਾਨੂੰ ਛੱਡ ਕੇ ਚਲੀ ਗਈ ਔਰ ਇਹ ਘਾਟਾ ਸਾਡੇ ਲਈ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ।
ਸੋ ਵਿਨੀਤ ਜੀ ਤੇ ਇਸ ਤੋਂ ਪਹਿਲਾਂ ਗੁਪਤਾ ਜੀ ਤੇ ਉਸ ਤੋਂ ਪਹਿਲਾਂ ਰਜਿੰਦਰ ਪ੍ਰਸਾਦ ਖੁਰਮੀ ਜੀ ਦੇ ਨਾਲ ਕੀਤੀ ਹੋਈ ਗੱਲਬਾਤ ਤੇ ਉਹਨਾਂ ਭਾਟੀਆ ਦੀ ਸ਼ਖਸੀਅਤ ਬਾਰੇ ਕਾਫੀ ਜਾਣਕਾਰੀ ਮਿਲੀ ਹੋਵੇਗੀ ਕਿ ਕਿਹੋ ਜਿਹੇ ਸ਼ਖਸੀਅਤ ਜੋ ਕਿ 87 ਵਰ੍ਹਿਆਂ ਵਿੱਚ ਇਸ ਫਾਨੀ ਸੰਸਾਰ ਤੋਂ ਅਲਵਿਦਾ ਹੋ ਗਈ, ਪਰ ਉਹਨਾਂ ਦੇ ਸੰਸਕਾਰ ਦਿੱਤੇ ਹੋਏ ਜੋ ਉਹ ਇਹਨਾਂ ਰੂਹਾਂ ਵਿੱਚ ਮਿਲ ਰਹੇ ਨੇ ਤੇ ਉਮੀਦ ਕਰਦੇ ਹਾਂ ਕਿ ਉਹਨਾਂ ਦੀ ਸੋਚ ਹਮੇਸ਼ਾ ਜਿੰਦਾ ਰਹੇਗੀ ਤੇ ਇਸੇ ਤਰ੍ਹਾਂ ਸੇਵਾ ਭਾਰਤੀ ਦਾ ਤੇ ਕੌਸ਼ਲ ਭਾਟੀਆ ਦਾ ਪਰਿਵਾਰ ਸਮਾਜ ਦੀ ਸੇਵਾ ਕਰਦਾ ਰਹੇਗਾ। ਧੰਨਵਾਦ।
ਲੇਕਿਨ ਸੇਵਾ ਭਾਰਤੀ ਜਦੋਂ ਬਣੀ, ਉਸ ਵੇਲੇ ਉਸ ਨੂੰ ਬਣਾਉਣ ਦੇ ਵਿੱਚ ਫਾਊਂਡਰ ਮੈਂਬਰ ਵੀ ਰਹੇ ਔਰ ਪੂਰੀ ਐਕਟਿਵਲੀ ਉਹਨਾਂ ਨੇ ਸੇਵਾ ਭਾਰਤੀ ਵਿੱਚ ਕੰਮ ਕੀਤਾ। ਇੰਨਾ ਨਹੀਂ, ਸ਼ਾਇਦ ਤੁਸੀਂ ਇੱਕ ਵਿਸ਼ੇ ਉਹਨਾਂ ਦੇ ਬਾਰੇ ਨਹੀਂ ਜਾਣਦੇ, ਬੱਚੇ ਵੀ ਨਹੀਂ ਜਾਣਦੇ ਹੋਣੇ। ਜਦੋਂ ਮੈਂ ਐਮਐਲਏ ਬਣਿਆ, ਬਤੌਰ ਵਰਕਰ ਤਾਂ ਕੰਮ ਕੀਤਾ, ਲੇਕਿਨ ਜਦੋਂ ਅਸੀਂ ਆਹ ਸੜਕ ਬਣਾਉਣ ਦੀ ਮੁਹਿੰਮ ਸ਼ੁਰੂ ਕੀਤੀ ਸੀ ਬੂਟ ਪਾਲਿਸ਼ ਦੀ, ਤਾਂ 13 ਦਿਨ ਲਗਾਤਾਰ ਮੇਰੇ ਨਾਲ ਉਹ ਬੂਟ ਪਾਲਿਸ਼ ਲਈ ਵੀ ਬੈਠੇ ਰਹੇ। ਤਾਂ ਇੱਕ ਬਹੁਤ ਹੀ dedicated teacher, dedicated personality, dedicated worker ਔਰ ਆਪਣੇ ਪਰਿਵਾਰ ਵਾਸਤੇ ਉਹਨਾਂ ਨੇ ਹੁਣ ਆਪਣੇ ਬੱਚਿਆਂ ਨੂੰ ਜਿਸ ਮੁਕਾਮ ਤੇ ਪਹੁੰਚਾਇਆ, ਔਰ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਕਿ ਨੀਰਜ ਨੇ ਉਸ ਸੰਬੰਧ ਨੂੰ ਮੇਨਟੇਨ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਕਦੀ ਵੀ ਕੋਈ ਦੁੱਖ ਸੁੱਖ ਹੁੰਦਾ ਤਾਂ ਨੀਰਜ ਉਸ ਗੱਲ ਨਾਲ ਹਮੇਸ਼ਾ ਸਾਡੇ ਨਾਲ ਇਨ ਟੱਚ ਰਹਿੰਦਾ, ਕੰਟੈਕਟ ਰੱਖਦਾ। ਜਿੱਦਾਂ ਡੈਥ ਹੋਈ ਹੈ, ਕੁਦਰਤੀ ਮੈਂ ਤਾਂ ਬਾਹਰ ਸੀਗਾ, ਇੱਥੇ ਹੈ ਨਹੀਂ ਸੀ, ਮੈਂ ਉਸ ਦਿਨ ਜੱਬਲਪੁਰ ਸੀਗਾ। ਮੈਂ ਬੇਟੇ ਨੂੰ ਔਰ ਨਵੀਨ ਨੂੰ, ਨਵੀਨ ਸੋਨੀ ਦੇ ਪੰਪ ਵਾਲੇ ਆ, ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਜਾ ਕੇ ਇਸ ਪਰਿਵਾਰ ਦੇ ਨਾਲ ਇਹਨਾਂ ਦਾ ਦੁੱਖ ਜ਼ਰੂਰ ਸਾਂਝਾ ਕਰੋ। ਇਸ ਕਰਕੇ ਸੇਵਾ ਭਾਰਤੀ ਨੇ ਫੈਸਲਾ ਕੀਤਾ, ਮਹਿਤਾ ਜੀ ਨੂੰ ਮੈਂ ਬੇਨਤੀ ਕੀਤੀ, ਡਾਕਟਰ ਸਾਹਿਬ ਨੂੰ ਕੀਤੀ, ਰਮਾਕਾਂਤ ਜੀ ਨੂੰ ਕੀਤੀ ਕਿ ਇੱਕ ਸਾਡੇ ਉਹ ਫਾਊਂਡਰ ਮੈਂਬਰ ਨੇ ਤੇ ਸਾਨੂੰ ਵੀ ਇੱਥੇ ਇੱਕ ਸ਼ੋਕ ਸਭਾ ਕਰਕੇ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੀਦੀ ਹੈ ਕਿ ਪਰਮਾਤਮਾ ਉਹਨਾਂ ਦੀ ਵਿਛੜੀ ਹੋਈ ਆਤਮਾ ਨੂੰ ਸ਼ਾਂਤੀ ਦੇਵੇ ਔਰ ਇਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤਾਂ ਅੱਜ ਸੇਵਾ ਭਾਰਤੀ ਨੇ ਆਪਣੇ ਉਸ ਬਹੁਤ ਹੀ ਪਿਆਰੇ, ਪਰਮ ਪਿਆਰੇ ਫਾਊਂਡਰ ਮੈਂਬਰ ਸ਼੍ਰੀ ਕੌਸ਼ਲ ਭਾਟੀਆ ਦੀ ਯਾਦ ਵਿੱਚ ਇਹ ਸ਼ੋਕ ਸਭਾ ਕੀਤੀ ਹੈ। ਮੈਂ ਪਰਿਵਾਰ ਨੂੰ ਇਹੀ ਵਿਸ਼ਵਾਸ ਦਵਾ ਸਕਦਾ ਕਿ ਨੀਰਜ ਸਾਡਾ ਛੋਟਾ ਭਰਾ ਆ, ਇਹਦੇ ਬੱਚੇ ਬੜੇ ਸੈਟਲਡ ਨੇ, ਇਹਨਾਂ ਦਾ ਬੱਚਾ ਹੁਣੇ ਪਾਇਲਟ ਬਣਿਆ, ਉਹ ਪਹਿਲੀ ਤਰੀਕ ਤੋਂ ਜੁਆਇਨ ਕਰ ਰਿਹਾ ਤੇ ਬਹੁਤ ਅੱਛੀ ਇੱਕ ਫੈਮਿਲੀ ਹੈ। ਜੇ ਭਾਟੀਆ ਤੋਂ ਬਾਅਦ ਵੀ ਜਿਹੜੀ ਪੀੜ੍ਹੀ ਆਈ ਹੈ, ਮਤਲਬ ਦਾਦਾ ਜੀ ਨੂੰ ਸਭ ਜਾਣਦੇ ਹਾਂ ਆਪਾਂ, ਉਹਨਾਂ ਦਾ ਆਪਣਾ ਇੱਕ ਬਹੁਤ ਵੱਡਾ ਰੁਤਬਾ ਇਸ ਸ਼ਹਿਰ 'ਚ ਸੀਗਾ। ਅਸੀਂ ਪੜ੍ਹੇ ਵੀ ਉਹਨਾਂ ਕੋਲੋਂ, ਦਾਦਾ ਜੀ ਕੋਲੋਂ ਟਿਊਸ਼ਨ ਪੜ੍ਹਨ ਜਾਂਦੇ ਹੁੰਦੇ ਸੀਗੇ। ਔਰ ਇੱਕ ਚੀਜ਼ ਹੋਰ ਮੈਂ ਜ਼ਰੂਰ ਸ਼ੇਅਰ ਕਰਨਾ ਚਾਹੁੰਦਾ ਬੱਚਿਆਂ ਦੇ ਨਾਲ ਕਿ ਭਾਟੀਆ ਜੀ ਨੂੰ ਸਫਾਈ ਦਾ ਬਹੁਤ ਸ਼ੌਂਕ ਸੀ। ਘਰ ਤਾਂ ਸਾਫ਼ ਰੱਖਣਾ ਰੱਖਣਾ, ਲੇਕਿਨ ਮੁਹੱਲਾ ਵੀ, ਮੈਂ ਕਈ ਵਾਰ ਅਸੀਂ ਜਾਣਾ ਤਾਂ ਦੇਖਣਾ ਮੁਹੱਲਾ ਵੀ ਉਹਨਾਂ ਦਾ ਜਿਹੜਾ ਸੀਗਾ ਉਹ ਗਲੀ ਬਿਲਕੁਲ ਸਾਫ਼ ਸੁਥਰੀ ਹੁੰਦੀ ਸੀ। ਸੋ ਬਹੁਤ ਜ਼ਿਆਦਾ ਉਹਨਾਂ ਦੇ ਗੁਣ ਸੀ, ਗੁਣਾਂ ਦੀ ਪਟਾਰੀ ਸੀਗੇ।
ਸੰਘਰਸ਼ ਕੀਤਾ ਉਹਨਾਂ ਨੇ ਆਪਣੇ ਲਾਈਫ ਦੇ ਵਿੱਚ, ਬਿਮਾਰੀ ਨਾਲ ਵੀ ਕੀਤਾ। ਪਰ ਇੱਕ ਨੀਰਜ, ਮੈਨੂੰ ਦੱਸ ਕੇ ਹੋਰ ਮਨ ਨੂੰ ਤਸੱਲੀ ਹੋ ਰਹੀ ਹੈ ਕਿ ਜੋ ਤੁਸੀਂ ਸੇਵਾ ਕੀਤੀ ਉਹਨਾਂ ਦੀ, ਤੇ ਅਸੀਂ ਕਈ ਫੰਕਸ਼ਨਾਂ 'ਚ ਮਿਲੇ ਹਾਂ, ਵਿਆਹ ਸ਼ਾਦੀਆਂ 'ਤੇ ਮਿਲਦੇ ਰਹੇ ਹਾਂ, ਕੋਈ ਹੋਰ ਫੰਕਸ਼ਨ 'ਤੇ ਮਿਲਦੇ ਰਹੇ ਹਾਂ ਚੰਡੀਗੜ੍ਹ ਦੇ ਵਿੱਚ, ਤਾਂ ਭਾਟੀਆ ਜੀ ਨਾਲ ਆਉਂਦੇ ਸੀ। ਉਹਨਾਂ ਦੀ ਬਹੂ ਵੀ, ਨੀਰਜ ਦੀ ਵਾਈਫ ਵੀ ਨਾਲ ਆਉਂਦੀ ਸੀ, ਬੱਚੇ ਵੀ ਕਈ ਵਾਰ ਨਾਲ ਆਉਂਦੇ ਸੀ। ਤਾਂ ਭਾਟੀਆ ਜੀ ਨੂੰ ਐਂ ਲੱਗਣਾ ਜਦੋਂ ਅਸੀਂ ਮਿਲਣਾ ਕਿ ਜਿੱਦਾਂ ਉਹਨਾਂ ਦਾ ਕੋਈ ਬਹੁਤ ਦੇਰ ਤੋਂ ਵਿਛੜਿਆ ਹੋਇਆ ਕੋਈ ਸੱਜਣ ਉਹਨਾਂ ਨੂੰ ਮਿਲ ਰਿਹਾ। ਸੋ ਬਹੁਤ ਨੇਕ ਦਿਲ ਇਨਸਾਨ ਉਹ ਸੀਗੇ, ਅੱਜ ਸਾਡੇ ਵਿੱਚੋਂ ਨਹੀਂ ਰਹੇ। ਕਮੀ ਤਾਂ ਨਹੀਂ ਪੂਰੀ ਕਰ ਸਕਦੇ, ਪਰ ਪੂਰੀ ਸੇਵਾ ਭਾਰਤੀ, ਪੂਰਾ ਗੜ੍ਹਸ਼ੰਕਰ, ਨੀਰਜ ਜੀ, ਤੁਹਾਡੇ ਪਰਿਵਾਰ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਉਹ ਕਦੀ ਆਣਾ ਜਾਣਾ ਵੀ ਰੱਖੋ ਔਰ ਇਹ ਤੁਹਾਡਾ ਪਰਿਵਾਰ ਹੈ ਆਪਣਾ। ਇਸੇ ਕਰਕੇ ਅੱਜ ਇਹ ਸ਼ੋਕ ਸਭਾ ਦਾ ਆਯੋਜਨ ਜਿਹੜਾ ਹੈ ਉਹ ਕੀਤਾ ਗਿਆ। ਸਮੇਂ ਘੱਟ ਸੀ, ਪਰਸੋਂ ਹੀ ਸ਼ਾਇਦ ਤੈਅ ਹੋਇਆ, ਤਾਂ ਹੀ ਅਸੀਂ ਥੋੜ੍ਹੀ ਮੋਟੀ ਸੂਚਨਾ ਦੇ ਪਾਏ ਹਾਂ। ਤੋ ਅਸੀਂ ਫਿਰ ਇੱਕ ਵਾਰੀ ਸਾਰੇ ਮੌਨ ਕਰਕੇ ਪੰਜ ਵਾਰ ਗਾਇਤਰੀ ਦਾ ਮੰਤਰ ਪੜ੍ਹ ਕੇ ਅਸੀਂ ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਪਰਮਾਤਮਾ ਤੋਂ ਪ੍ਰਾਰਥਨਾ ਕਰਾਂਗੇ।